ਪੰਜਾਬ ਪੁਲਿਸ ਸਟੇਟ ਲਗਭਗ ਬਣ ਚੁੱਕਿਆ। ਹੁਣ ਇਹਨੇ ਲੱਤਾਂ ਸ਼ੁਰੂ ਕਰ ਲਈਆਂ, ਛਾਤੀਆਂ ਤੱਕ ਪਹੁੰਚੋ ਜੀ, ਕੋਈ ਗੱਲ ਨਹੀਂ। ਤੁਹਾਡੀ ਹਿਰਾਸਤ 'ਚ ਬੰਦੇ ਨੇ, ਫੜਨ ਤੋਂ ਬਾਅਦ ਗੋਲੀ ਕਿਵੇਂ ਵੱਜਦੀ ਹੈ ਜੀ? ਸਵਾਲ ਤੇ ਇਹ ਹੈ ਨਾ। ਜੇ ਪਹਿਲਾਂ ਪੁਲਸੀਆਂ ਨੂੰ ਸਜ਼ਾਵਾਂ ਦਿੱਤੀਆਂ ਹੁੰਦੀਆਂ ਉਦੋਂ ਤਾਂ ਇਹਨਾਂ ਦੇ ਜਿਹੜੇ ਮੂੰਹ ਨੂੰ ਲਹੂ ਨਿਕਲਿਆ, ਅਗਲੇ ਵੀਹ ਵਾਰ ਸੋਚਦੇ ਲੋਕਾਂ ਨੂੰ ਲਾਦੂ ਕੱਢਣ ਲਈ ਵੀ ਯਾਰ ਚਿੱਕੜ 'ਚ ਡਿੱਗੇ ਤਿਲਸੇ ਹੋਏ ਦਾ ਤੇ ਪੁਲਿਸ ਦੀ ਕੁੱਟ ਦਾ ਕਾਹਦਾ ਗੁੱਸਾ। ਇਹ ਉਹ ਉਹੀ ਜਿਹਾ ਰਾਜ, ਉਹੀ ਜਿਹੀ ਲੋਕਾਂ ਦੀ ਮਾਨਸਿਕਤਾ ਬਣਾਉਣਾ ਚਾਹੁੰਦੇ ਆ। ਹੁਣ ਨਸ਼ੇ ਮੁਕਤ ਕਰਨ ਦੀ ਤੁਸੀਂ ਕਹਿੰਦੇ ਸੀ, ਸਾਡੇ ਕੋਲ ਗਿੱਦੜ ਸਿੰਘੀ ਹੈਗੀ ਆ ਨਾ ਜੀ। ਤਿੰਨ ਸਾਲ ਬਾਅਦ ਬੁਲਡੋਜ਼ਰ ਕਲਚਰ ਸ਼ੁਰੂ ਕਰ ਲਿਆ। ਹੁਣ ਮੈਂ ਕਹਿੰਦਾ ਨਜਾਇਜ਼ ਕਬਜ਼ਾ, ਜਦੋਂ ਪੁਲਿਸ ਵਾਲੇ ਸਿਆਸੀ ਬਿਆਨ ਦੇਣ ਲੱਗ ਜਾਣ, ਜਦੋਂ ਅੰਦੋਲਨਕਾਰੀਆਂ ਤੇ ਸਰਕਾਰ ਦੇ ਵਿੱਚ ਪੁਲਿਸ ਵਾਲੇ ਵਿਚੋਲੇ ਬਣਨ ਲੱਗ ਜਾਣ, ਜਦੋਂ ਰਿਟਾਇਰਡ ਪੁਲਿਸ ਅਫਸਰਾਂ ਨੂੰ ਇਸ ਕੰਮ ਤੇ ਲਾ ਲਿਆ ਜਾਵੇ, ਜਿਹਦਾ ਮਤਲਬ ਸਿਵਲ ਪ੍ਰਸ਼ਾਸਨ ਕਿੱਥੇ ਆ, ਸਿਆਸਤਦਾਨ ਕਿੱਥੇ ਨੇ? ਹੁਣ ਤਾਂ ਹਾਲ ਇਹ ਆ ਵੀ ਕੇਂਦਰੀ ਮੰਤਰੀ ਜਦੋਂ ਚੰਡੀਗੜ੍ਹ ਮੀਟਿੰਗ ਕਰਨ ਆਉਂਦੇ ਨੇ, ਕੇਂਦਰੀ ਮੰਤਰੀ ਦੇ ਆਲੇ ਦੁਆਲੇ ਦੋ ਪੰਜਾਬ ਦੇ ਪੁਲਿਸ ਰਿਟਾਇਰਡ ਅਫਸਰ ਖੜੇ ਹੁੰਦੇ ਨੇ।
ਮਿੱਤਰ ਪਿਆਰਿਓ, ਆਪਣੇ ਨਾਲ ਤੁਹਾਡੇ ਜਾਣੇ ਪਛਾਣੇ ਮਾਲਵਿੰਦਰ ਸਿੰਘ ਮਾਲੀ ਜੀ ਨੇ। ਮਾਲੀ ਸਾਹਿਬ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਪਾਸੇ ਧੜਾ ਧੜ ਰੋਜ਼ ਐਨਕਾਊਂਟਰ ਹੋ ਰਹੇ ਨੇ, ਦੂਜੇ ਪਾਸੇ ਇੱਕ ਫੌਜੀ ਅਫਸਰ ਕਰਨਲ ਦੇ ਨਾਲ ਕੁੱਟਮਾਰ ਹੋਈ ਹੈ, ਇਹਨਾਂ ਦੋਨਾਂ ਮਾਮਲਿਆਂ ਦੇ ਉੱਪਰ ਤੁਸੀਂ ਕੀ ਕਹੋਗੇ?
ਇੱਕ ਪੰਜਾਬੀ ਦੇ ਸ਼ਾਇਰ ਦੀਆਂ ਕੁਝ ਲਾਈਨਾਂ ਨੇ, ਉਹ ਚਾਹੁੰਦੇ ਨੇ ਕਿ ਇਸ ਧਰਤ ਤੇ ਕੋਈ ਫੁੱਲ ਨਾ ਖਿੜੇ, ਜਿਹੜਾ ਖਿੜੇ ਬਸ ਉਹਨਾਂ ਦੀ ਕਣਸ ਦੀ ਸਜਾਵਟ ਬਣੇ। ਉਹ ਚਾਹੁੰਦੇ ਨੇ ਇਸ ਧਰਤ ਤੇ ਕੋਈ ਬੋਲ ਨਾ ਉੱਠੇ, ਜੋ ਵੀ ਬੋਲੇ ਬਸ ਉਹਨਾਂ ਦੀ ਹਾਮੀ ਭਰੇ। ਪੰਜਾਬ ਪੁਲਿਸ ਸਟੇਟ ਲਗਭਗ ਬਣ ਚੁੱਕਿਆ। ਜਵਾਨਬੰਦੀ ਦੀ ਗੱਲ ਕਰੋ, ਆਪਾਂ ਪਹਿਲਾਂ ਵੀ ਇੱਕ ਵਾਰ ਗੱਲ ਕੀਤੀ ਸੀ ਵੀ ਜਿਹੜਾ ਵਿਰੋਧ ਮੁਕਤ ਕੋਈ ਵੀ ਚੀਜ਼ ਹੁੰਦੀ ਹੈ, ਉੱਥੇ ਜਮਹੂਰੀਅਤ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ ਜਮਹੂਰੀਅਤ ਹੈ ਹੀ ਇਸ ਗੱਲ ਕਰਕੇ ਵੀ ਤੁਹਾਡੀ ਕੋਈ ਵਿਰੋਧੀ ਧਿਰਾ ਵੱਖਰੇ ਵਿਚਾਰਾਂ ਵਾਲੀ ਧਿਰਾ।
ਜੀ। ਹੂੰ ਹੂੰ
ਇਸੇ ਕਰਕੇ ਜਦੋਂ ਤੁਸੀਂ ਕਹਿੰਦੇ ਹੋ ਕਾਂਗਰਸ ਮੁਕਤ ਭਾਰਤ, ਕਿੱਥੋਂ ਤੁਰੀ ਹੋਈ ਗੱਲ? ਅੰਦੋਲਨ ਮੁਕਤ ਸੜਕ, ਸਵਾਲ ਮੁਕਤ ਮੀਡੀਆ, ਵਿਰੋਧੀ ਧਿਰ ਮੁਕਤ ਸੰਸਦ ਹੋ ਗਈ ਸੀ ਨਾ ਜੀ।
ਹੂੰ ਹੂੰ
ਪੰਜਾਬ ਦੇ ਵਿੱਚ ਸਰਕਾਰ ਜਿਹੜੇ ਰਾਹਾਂ ਤੇ ਤੁਰੀ ਆ, ਤੁਸੀਂ ਇਹ ਦੇਖੋ, ਜਦੋਂ ਪੁਲਿਸ ਵਾਲੇ ਸਿਆਸੀ ਬਿਆਨ ਦੇਣ ਲੱਗ ਜਾਣ, ਜਦੋਂ ਅੰਦੋਲਨਕਾਰੀਆਂ ਤੇ ਸਰਕਾਰ ਦੇ ਵਿੱਚ ਪੁਲਿਸ ਵਾਲੇ ਵਿਚੋਲੇ ਬਣਨ ਲੱਗ ਜਾਣ, ਜਦੋਂ ਰਿਟਾਇਰਡ ਪੁਲਿਸ ਅਫਸਰਾਂ ਨੂੰ ਇਸ ਕੰਮ ਤੇ ਲਾ ਲਿਆ ਜਾਵੇ, ਜਿਹਦਾ ਮਤਲਬ ਸਿਵਲ ਪ੍ਰਸ਼ਾਸਨ ਕਿੱਥੇ ਆ, ਸਿਆਸਤਦਾਨ ਕਿੱਥੇ ਨੇ? ਹੁਣ ਤਾਂ ਹਾਲ ਇਹ ਆ ਵੀ ਕੇਂਦਰੀ ਮੰਤਰੀ ਜਦੋਂ ਚੰਡੀਗੜ੍ਹ ਮੀਟਿੰਗ ਕਰਨ ਆਉਂਦੇ ਨੇ, ਕੇਂਦਰੀ ਮੰਤਰੀ ਦੇ ਆਲੇ ਦੁਆਲੇ ਦੋ ਪੰਜਾਬ ਦੇ ਪੁਲਿਸ ਰਿਟਾਇਰਡ ਅਫਸਰ ਖੜੇ ਹੁੰਦੇ ਨੇ। ਸੋ ਇਸ ਕਰਕੇ ਜਿਹੜੀ ਗੱਲ ਤੁਸੀਂ ਕਹਿੰਦੇ ਹੋ, ਗੱਲ ਕਿੱਥੋਂ ਸ਼ੁਰੂ ਹੁੰਦੀ ਆ, ਇਹ ਸਵਾਲ ਇੱਕ ਵੱਖਰਾ। ਗੱਲ ਜਾ ਕਿੱਧਰ ਨੂੰ ਰਹੀ ਆ ਤੁਸੀਂ ਉਹ ਵੇਖੋ, ਕਿਉਂਕਿ ਸਟੇਟ ਦਾ ਹਮੇਸ਼ਾ ਇੱਕ ਨੀਤੀ ਹੁੰਦੀ ਆ, ਇੱਕ ਗੱਲ ਨੂੰ ਬਹੁਤ ਹੱਦ ਤੱਕ ਵਧਣ ਦਿਓ, ਮਤਲਬ ਲੋਕਾਂ 'ਚ ਇੱਕ ਪ੍ਰਭਾਵ ਦੇ ਦਿਓ ਵੀ ਯਾਰ ਕਾਨੂੰਨ ਵਾਲੇ ਮਸਲੇ ਹੱਲ ਨਹੀਂ ਕੀਤੇ ਜਾ ਸਕਦੇ, ਲੋਕਾਂ ਤੋਂ ਕਹਿਣ ਲਾ ਦਿਓ ਵੀ ਯਾਰ ਇਹਨਾਂ ਨੂੰ ਖਤਮ ਕਰੋ।
ਹੁਣ ਨਸ਼ੇ ਮੁਕਤ ਕਰਨ ਦੀ ਤੁਸੀਂ ਕਹਿੰਦੇ ਸੀ ਸਾਡੇ ਕੋਲ ਗਿੱਦੜ ਸਿੰਘੀ ਹੈਗੀ ਆ ਨਾ ਜੀ, ਤਿੰਨ ਸਾਲ ਬਾਅਦ ਬੁਲਡੋਜ਼ਰ ਕਲਚਰ ਸ਼ੁਰੂ ਕਰ ਲਿਆ। ਹੁਣ ਮੈਂ ਕਹਿੰਦਾ ਨਜਾਇਜ਼ ਕਬਜ਼ਾ, ਮੈਂ ਇਹ ਵੀ ਕਹਿਣਾ ਵੀ ਨਸ਼ੇ ਦੇ ਪੈਸੇ ਨਾਲ ਕੋਠੀ ਬਣਾਈ ਆ, ਪਰ ਇਹਦਾ ਫੈਸਲਾ ਕੌਣ ਕਰੂਗਾ? ਕਾਨੂੰਨ ਆ ਨਾ ਜੀ, ਤੁਸੀਂ ਕਾਨੂੰਨ ਦੇ ਕੋਲੇ ਜਾਓਗੇ, ਕਾਨੂੰਨ ਫੈਸਲਾ ਕਰੂ, ਉਹਨੂੰ ਲਾਗੂ ਤੁਹਾਡੀ ਪੁਲਿਸ ਜਾਂ ਉਹ ਅਧਿਕਾਰੀ ਕਰਾਉਣਗੇ। ਤੁਸੀਂ ਆਪੇ ਜੱਜ ਤੇ ਆਪੇ ਵਕੀਲ ਬਣ ਗਏ। ਜੇ ਹਾ ਦਾ ਨਾਰਾ ਮਾਰਿਆ ਸੀ ਨਵਾਬ ਮਲੇਰਕੋਟਲੇ ਨੇ, ਕੀ ਕਿਹਾ ਸੀ? ਤੁਹਾਡੀ ਲੜਾਈ ਗੁਰੂ ਗੋਬਿੰਦ ਸਿੰਘ ਨਾਲ ਆ, ਬੱਚਿਆਂ ਨਾਲ ਨਹੀਂ। ਉਹ ਘਰ ਇਕੱਲੇ ਉਹਦਾ ਨਹੀਂ, ਉਹਦੇ ਪਰਿਵਾਰ ਦਾ ਘਰ ਆ। ਉਹਦੇ ਖਾਤਰ ਤੁਸੀਂ ਬੁਲਡੋਜ਼ਰ ਕਲਚਰ ਚਲਾ ਲਿਆ। ਤੇ ਮਾੜੀ ਗੱਲ ਇਹ ਆ, ਕਈ ਕਹਿਣ ਵੀ ਲੱਗੇ ਵੀ ਠੀਕ ਆ ਯਾਰ, ਇਹ ਐਂ ਸੂਤ ਆਉਣਗੇ। ਤੁਸੀਂ ਕਹਿੰਦੇ ਹੋ ਗ੍ਰਨੇਡ ਚੱਲ ਗਿਆ, ਮੁੜ ਕੇ ਕਹਿੰਦੇ ਪਟਾਕਾ ਸੀ ਜੀ ਉਹ ਤਾਂ, ਕਿਤੇ ਕਹਿੰਦੇ ਹੋ ਟਾਇਰ ਫਟ ਗਿਆ, ਗੱਲ ਨੂੰ ਵਧਣ ਦਿੰਦੇ ਹੋ। ਫਿਰ ਹੁੰਦਾ ਵੀ ਪੁਲਿਸ ਦੇ ਕੋਈ ਹੱਥ ਨਹੀਂ ਆਇਆ। ਅਚਾਨਕ ਬੰਦੇ ਤੁਸੀਂ ਫੜਦੇ ਹੋ, ਜਾ ਕੇ ਯੂਪੀ 'ਚ ਪੁਲਿਸ ਮੁਕਾਬਲਾ ਬਣਾ ਦਿੰਦੇ ਹੋ। ਖਾੜਕੂ ਦੌਰ ਵੇਲੇ ਵੀ ਮਜਾਇਲ ਦਸਤੇ ਨੇ ਐਂ ਬਣਾਏ ਨੇ ਨਾ ਬਾਹਰ ਜਾ ਕੇ ਮੁਕਾਬਲੇ। ਮਤਲਬ ਹੁਣ ਦੇਖੋ, ਕੰਡੇ ਅਸਲ 'ਚ ਬਾਦਲ ਸਾਹਿਬ ਨੇ ਬੀਜੇ ਹੋਏ ਨੇ, ਬੀਜੇ ਤਾਂ ਕਾਂਗਰਸ ਨੇ ਗਵਰਨਰੀ ਰਾਜ ਵੇਲੇ ਨੇ, ਜਦੋਂ ਮੁੰਡੇ ਫੜ ਫੜ ਮਾਰੇ। ਇਹਨਾਂ ਨੇ ਵਾਅਦਾ ਕੀਤਾ ਸੀ ਸਤਾਨਵੇਂ 'ਚ, ਹਿੰਸਾ ਦੇ ਕਾਰਨਾਂ ਦੀ ਉੱਚ ਪੱਧਰੀ ਅਦਾਲਤੀ ਕਮਿਸ਼ਨ ਜਾਂਚ ਕਰੂ, ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜੇ ਕਰਾਂਗੇ, ਤੇ ਉਹ ਤੋਂ ਮੁੱਕਰੇ ਵਿਧਾਨ ਸਭਾ 'ਚ। ਸ਼ਿਕਾਰੀ ਅਫਸਰ ਐਸਐਸਪੀ ਲਾਏ, ਉਹਨਾਂ ਦੇ ਮੁਕੱਦਮੇ ਸਰਕਾਰੀ ਖਰਚੇ ਤੇ ਲੜਨ ਦੇ ਫੈਸਲੇ ਕੀਤੇ। ਇੱਕ ਸੋਚ ਬਦਲਦੀ, ਉਹਨਾਂ ਚੋਂ ਡੀਜੀਪੀ ਸੈਣੀ ਲੱਗਿਆ, ਉਹ ਚੋਂ ਇਜ਼ਹਾਰ ਆਲਮ ਆਲਮ ਸੈਨ ਵਾਲਾ ਸੀਨੀਅਰ ਵਾਈਸ ਪ੍ਰਧਾਨ ਬਣਿਆ। ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਫੜ ਕੇ ਮਾਰਿਆ, ਜਾਂਚ ਹੋਈ ਉਹਦੀ, ਅਕਾਲੀ ਸਰਕਾਰ ਪੰਦਰਾਂ ਸਾਲ ਰਹਿ ਗਈ, ਉਹ ਜਾਂਚ ਲਿਫਾਫੇ 'ਚ ਦੱਬੀ ਰਹਿ ਗਈ। ਸਵਰਨ ਸਿੰਘ ਘੋਟਣਾ, ਉਹਨਾਂ ਸ਼ਿਕਾਰੀਆਂ ਦੇ ਮੁੰਡੇ ਪੁਲਿਸ ਅਫਸਰ ਬਣਾਏ ਸਤਿੰਦਰ ਸਿੰਘ, ਜਦੋਂ ਅੰਮ੍ਰਿਤਪਾਲ ਉਹਦੇ ਨਾਲੇ ਗਿਆ ਉਦੋਂ ਵੀ ਉਹ ਉੱਥੇ ਸੀ, ਆਹ ਪੁਲਿਸ ਐਨਕਾਊਂਟਰ ਕਰਨ ਵੇਲੇ ਵੀ ਉਹ ਉੱਥੇ ਸੀ। ਉਹਨੇ ਇਹੀ ਵੀ ਬੰਦਾ ਫੜਿਆ ਜੀ, ਅਸਲਾ ਬਰਾਮਦ ਕਰਨਾ ਸੀ, ਉਹਨੇ ਸਾਡੇ ਤੇ ਗੋਲੀ ਚਲਾਤੀ। ਹੁਣ ਟੋਏ ਚੋਂ ਪਹਿਲੀ ਗੱਲ ਉਹੀ ਕਿਉਂ ਪੱਟਦਾ ਜੀ? ਉਹ ਕਹਿੰਦਾ ਇੱਥੇ ਦੱਬਿਆ ਹੋਇਆ ਤੁਸੀਂ ਕੱਢ ਲਓ। ਕੱਢਣ ਸਾਰ ਕਿਵੇਂ ਗੋਲੀ ਚਲਾ ਦੋ ਜੀ, ਹੱਥ ਕੜੀਆਂ ਲੱਗੀਆਂ ਹੋਈਆਂ ਨੇ ਤੁਹਾਡੇ, ਉਹਦਾ ਮੁਕਾਬਲਾ ਬਣਾਤਾ। ਫਿਰ ਜਿਹੜੇ ਗੈਂਗਸਟਰ ਨੇ, ਦਿੱਲੀ ਪੁਲਿਸ ਉਹਨਾਂ ਨੂੰ ਐਂ ਫੜ ਲਿਆਉਂਦੀ ਆ ਜਿਵੇਂ ਆਲਣਿਆਂ 'ਚ ਬਿਠਾਏ ਹੁੰਦੇ ਆ। ਕੋਟਕਪੂਰੇ ਇੱਕ ਮੁੰਡਾ ਮਾਰਿਆ ਇੱਕ ਸਰਸੇ ਵਾਲਾ, ਸ਼ਾਮ ਨੂੰ ਨੀਲਪੁਰ ਤੋਂ ਆ ਕੇ ਦਿੱਲੀ ਪੁਲਿਸ ਵਾਲੇ ਫੜ ਕੇ ਲੈ ਗਏ। ਤੇ ਜਦੋਂ ਭੇਜਦੇ ਨੇ ਪੂਰੀ ਸਿਕਿਉਰਿਟੀ ਨਾਲ ਭੇਜਦੇ ਨੇ, ਲਿਖ ਕੇ ਲੈਂਦੇ ਨੇ। ਜਿਨ੍ਹਾਂ ਨੂੰ ਇਹ ਫੜਦੇ ਨੇ ਭਖਨਾ ਕੋਠੀ ਦੋ ਫੜ ਕੇ ਮਾਰਦੇ ਜੀ।
ਹੁਣ ਤੁਹਾਡੀ ਹਿਰਾਸਤ ਬੰਦੇ ਨੇ, ਹੱਥਕੜੀਆਂ ਲੱਗੀਆਂ ਹੋਈਆਂ ਨੇ, ਹਿਰਾਸਤ ਦੇ ਵਿੱਚੋਂ ਭੱਜਣ ਲੱਗਿਆ ਜੀ, ਗੋਲੀ ਲੱਤ 'ਚ ਵੱਜੀ। ਹਰ ਇੱਕ ਗੋਲੀ ਲੱਤ ਕਿਉਂ ਵੱਜਦੀ ਆ? ਜਦੋਂ ਪਹਿਲਾਂ ਲੋਕ ਕਹਿੰਦੇ ਹੁੰਦੇ ਨੇ ਸਿੱਧੀ ਛਾਤੀ 'ਚ ਗੋਲੀ ਕਿਉਂ ਮਾਰਦੇ ਹੋ? ਜਦੋਂ ਕਿਸੇ ਨੂੰ ਫੜਨਾ ਗੋਲੀ ਹੇਠਾਂ ਚਲਾਈ ਨਹੀਂ ਹੁੰਦੀ ਹੈ, ਤੁਸੀਂ ਸਿੱਧੀ ਛਾਤੀ 'ਚ ਮਾਰਦੇ ਹੋ। ਹੁਣ ਇਹਨੇ ਲੱਤਾਂ ਸ਼ੁਰੂ ਕਰ ਲਈਆਂ, ਛਾਤੀਆਂ ਤੱਕ ਪਹੁੰਚੋ ਜੀ, ਕੋਈ ਗੱਲ ਨਹੀਂ।
ਪਰ ਉਹ ਕਹਿ ਰਹੇ ਨੇ ਵੀ ਪਹਿਲਾਂ ਸਾਡੇ ਤੇ ਸਵਾਲ ਉੱਠਦੇ ਸੀਗੇ ਵੀ ਤੁਸੀਂ ਛਾਤੀ 'ਚ ਗੋਲੀ ਮਾਰਦੇ ਹੋ, ਲੱਤ 'ਚ ਕਿਉਂ ਨਹੀਂ ਮਾਰਦੇ? ਪੁਲਿਸ ਦਾ ਇਹ ਜਵਾਬ ਹੈ ਕਿ ਜੇ ਹੁਣ ਅਸੀਂ ਲੋੜ ਪੈਣ ਤੇ ਲੱਤ 'ਚ ਮਾਰਦੇ ਹਾਂ ਤੇ ਅਸੀਂ ਗਲਤ ਕੀ ਕਰ ਰਹੇ ਹਾਂ?
ਨਹੀਂ, ਪਹਿਲਾਂ ਇਸ ਪੱਖੋਂ ਗਲਤ ਸੀ ਵੀ ਤੁਸੀਂ ਉਹਨਾਂ ਨੂੰ ਫੜ ਫੜ ਕੇ ਮਾਰਿਆ। ਹੁਣ ਇਸ ਪੱਖੋਂ ਗਲਤ ਆ ਵੀ ਤੁਸੀਂ ਫੜ ਕੇ ਗੋਲੀ ਚਲਾਉਂਦੇ ਹੋ। ਮੈਂ ਕਹਿੰਦਾ ਮੁਕਾਬਲਾ ਹੋ ਰਿਹਾ ਉਹਨਾਂ ਨਾਲ, ਉਸ ਦੌਰਾਨ ਕਿਸੇ ਦੇ ਲੱਤ 'ਚ ਗੋਲੀ ਲੱਗੇ ਕੋਈ ਗੱਲ ਨਹੀਂ, ਤੁਹਾਡੀ ਹਿਰਾਸਤ 'ਚ ਬੰਦੇ ਨੇ, ਫੜਨ ਤੋਂ ਬਾਅਦ ਗੋਲੀ ਕਿਵੇਂ ਵੱਜਦੀ ਹੈ ਜੀ? ਸਵਾਲ ਤੇ ਇਹ ਹੈ ਨਾ। ਤੁਸੀਂ ਤੁਰ ਰਹੇ ਹੋ ਇੱਕ ਪਾਸੇ, ਗੱਲ ਸਹੇ ਦੀ ਨਹੀਂ ਡਾਕਟਰ ਸਾਹਿਬ, ਗੱਲ ਪੈਸੇ ਦੀ ਆ।
ਕਿਹੜੇ ਪੈਸੇ ਦੀ ਗੱਲ ਹੈ ਜੀ?
ਝੂਠੇ ਮੁਕਾਬਲਿਆਂ ਦੀ ਜੀ। ਯੂਪੀ 'ਚ ਤਿੰਨ ਮਾਰੀ ਨੇ, ਕੋਈ ਸਿਆਸੀ ਪਾਰਟੀ ਬੋਲੀ ਆ? ਬਲਡੋਜ਼ਰ ਕਤਲ ਕਲਚਰ ਦੇ ਖਿਲਾਫ ਕੋਈ ਬੋਲ ਰਿਹਾ? ਯੋਗੀ ਵਾਲਾ ਬਲਡੋਜ਼ਰ ਸੀ ਜਿਹਨੂੰ ਸੁਪਰੀਮ ਕੋਰਟ ਨੇ ਟਿੱਪਣੀਆਂ ਕੀਤੀਆਂ ਸੀ ਵੀ ਐ ਨਹੀਂ ਹੋਣਾ ਚਾਹੀਦਾ, ਤੇ ਇਹਨਾਂ ਨੇ ਉਹ ਚਲਾ ਲਿਆ ਇੱਥੇ। ਕਹਿੰਦੇ ਨੇ ਨਸ਼ਿਆਂ ਵਿਰੁੱਧ ਅੰਦੋਲਨ ਆ, ਬਹਾਨਾ ਇਹ ਲਾਉਂਦੇ ਨੇ ਗੈਰ ਕਾਨੂੰਨੀ ਉਸਾਰੀ ਹੋਈ ਹੋਈ ਸੀ। ਇਹ ਇਹ ਫੈਸਲਾ ਕੌਣ ਕਰੂ ਵੀ ਗੈਰ ਕਾਨੂੰਨੀ ਆ? ਆਪੇ ਜੱਜ, ਆਪੇ ਵਕੀਲ, ਆਪੇ ਸਾਰਾ ਕੁਝ। ਹੁਣ ਤੁਸੀਂ ਮਿਲਟਰੀ ਵਾਲੇ ਉਹਦੀ ਗੱਲ ਲੈਣੀ ਜੀ ਕਰਨਲ ਸਾਹਿਬ ਦੀ।
ਨਹੀਂ, ਮੈਂ ਇਸੇ ਤੇ ਹੀ ਮੈਂ ਇੱਕ ਵਾਰੀ ਪੁੱਛਣਾ ਚਾਹਣਾ, ਤੁਸੀਂ ਇੱਕ ਪੋਸਟ ਪਿਛਲੇ ਦਿਨੀ ਪਾਈ ਵੀ ਲੱਤਾਂ 'ਚ ਗੋਲੀਆਂ ਵੱਜਣੀਆਂ ਸ਼ੁਰੂ ਹੋ ਗਈਆਂ ਨੇ, ਹੌਲੀ ਹੌਲੀ ਛਾਤੀਆਂ 'ਚ ਵੱਜਣਗੀਆਂ, ਉਹਦਾ ਪੂਰਾ ਅਰਥ ਕੀ ਹੈ?
ਉਹਦਾ ਪੂਰਾ ਅਰਥ ਇਹ ਆ ਵੀ ਇਹ ਗੱਲ ਸ਼ੁਰੂ ਜਦੋਂ ਕਰਦੇ ਨੇ, ਜਦੋਂ ਮੈਂ ਕਹਿੰਦਾ ਸਹੇ ਦੀ ਨਹੀਂ ਪਹੇ ਦੀ ਆ, ਜਿਸਮਾਨੀ ਤੌਰ ਤੇ ਖਾਤਮੇ ਵੱਲ ਇਹ ਤੁਰ ਰਹੇ ਨੇ, ਮੁਕਾਬਲੇ ਸ਼ੁਰੂ ਹੋ ਗਏ। ਮੈਂ ਤੁਹਾਨੂੰ ਤਿੰਨ ਯੂਪੀ ਵਾਲਿਆਂ ਦੀ ਕਿਹਾ, ਦੋ ਮੁਕਾਬਲੇ ਇੱਥੇ ਕਿਹਾ, ਅੱਜ ਇੱਕ ਪੋਸਟ ਪਈ ਹੋਈ ਹੈ ਸ਼ਾਇਦ ਅੰਮ੍ਰਿਤਸਰ ਜਾਂ ਜਲੰਧਰ ਕਿਸੇ ਦਾ ਮੁਕਾਬਲਾ ਇਸ ਤਰ੍ਹਾਂ ਦਾ ਹੋ ਗਿਆ। ਤੁਸੀਂ ਤੁਸੀਂ ਗੈਂਗਸਟਰਾਂ ਤੇ ਲਟੇਰਿਆਂ ਤੋਂ ਸ਼ੁਰੂ ਕਰਕੇ ਇਹ ਗੱਲ ਫਿਰ ਵਿਰੋਧੀ ਵਿਚਾਰਾਂ ਵਾਲਿਆਂ ਨੂੰ ਵੀ ਆਉਣਗੀਆਂ, ਕਿਉਂਕਿ ਜਦੋਂ ਤੁਸੀਂ ਸਹਿਣ ਨਹੀਂ ਕਰਦੇ ਵਿਰੋਧੀ ਆਵਾਜ਼, ਵਿਰੋਧੀ ਗੱਲ, ਲੋਕਾਂ ਨੂੰ ਇਹ ਇਸ ਗੱਲ ਲਈ ਕਹਿ ਦਿੰਦੇ ਹੋ ਵੀ ਯਾਰ ਇਹ ਤਾਂ ਹੀ ਖਤਮ ਹੋਣਗੇ।
ਰੋਜ਼ਾਨਾ ਦੋ ਤਿੰਨ
ਬਾਈ ਜੀ, ਨਾ ਤਾਂ ਕੋਈ ਖਾੜਕੂ ਜੰਮਦਾ, ਨਾ ਕੋਈ ਗੈਂਗਸਟਰ ਜੰਮਦਾ, ਨਾ ਕੋਈ ਲਟੇਰਾ ਜੰਮਦਾ। ਇੱਕ ਸਿਚੁਏਸ਼ਨ, ਹਾਲਾਤ ਆ, ਉਹਦੇ ਵਿੱਚੋਂ ਪੈਦਾ ਹੋ ਜਾਂਦੇ ਨੇ। ਤੁਸੀਂ ਗੈਂਗਸਟਰ ਦੇਖੋ ਕਿੱਡੇ ਚੋਟੀ ਦੇ ਖਿਲਾਰੇ ਖਿਡਾਰੀ ਨੇ ਜਿਹੜੇ ਉਹ ਗੈਂਗਸਟਰ ਕਿਉਂ ਬਣੇ? ਜੇ ਬੈਕਗ੍ਰਾਉਂਡ ਤੁਸੀਂ ਦੇਖੋ ਉਹਨਾਂ ਦੀ, ਕੋਈ ਪੁਲਸੀਏ ਦਾ ਪੁੱਤ ਆ ਜੀ, ਕੋਈ ਚੰਗੇ ਅਮੀਰ ਘਰ ਦਾ ਹੈਗਾ ਜੀ, ਚਲੋ ਬਾਕੀ ਵੀ ਉਹ ਹੈਗੇ ਨੇ। ਤੁਸੀਂ ਇੱਕ ਪਾਸ਼ ਨੇ ਇੱਕ ਵਾਰ ਲਿਖਿਆ ਸੀ, ਕਹਿੰਦਾ ਸਭ ਤੋਂ ਖਤਰਨਾਕ ਹੁੰਦਾ ਸੁਪਨਿਆਂ ਦਾ ਮਰ ਜਾਣਾ।
ਸੁਪਨੇ ਮਾਰਤੇ ਤੁਸੀਂ ਪੰਜਾਬ ਦੇ। ਪੰਜਾਬ ਵਾਲਿਆਂ ਨੂੰ ਜੇ ਆਪਦਾ ਭਵਿੱਖ ਨਹੀਂ ਦਿਸਦਾ, ਕੁਛ ਤਾਂ ਬਾਹਰਾਂ ਨੂੰ ਉਡਾਰੀਆਂ ਮਾਰ ਰਹੇ ਨੇ, ਉਹ ਵੀ ਪੜ੍ਹੇ ਲਿਖੇ ਨੇ। ਅਸੀਂ ਉਹਨਾਂ ਵੇਲਿਆਂ 'ਚ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਇਨਕਲਾਬ ਦੇ ਝੰਡੇ ਚੱਕੇ ਹੋਏ ਸੀ, ਅਸੀਂ ਇਹਨੂੰ ਬ੍ਰੇਨ ਡਰੇਨ ਕਹਿੰਦੇ ਸੀ ਵੀ ਲੋਕ ਸਾਡੇ ਮੁਲਕ ਦਾ ਸੋਮੇ ਵਰਤ ਕੇ ਡਾਕਟਰ ਬਣਦੇ ਨੇ, ਇੰਜੀਨੀਅਰ ਬਣਦੇ ਨੇ, ਹੋਰ ਬਣਦੇ ਨੇ, ਉਹਨਾਂ ਨੂੰ ਬਣਿਆ ਬਣਾਇਆ ਬਾਹਰਲਾ ਮਿਲ ਜਾਂਦਾ, ਬ੍ਰੇਨ ਡਰੇਨ ਆ। ਤੇ ਹੁਣ ਅਸੀਂ ਦੁਕਾਨਾਂ ਖੋਲ ਕੇ ਉਤਸ਼ਾਹਤ ਕਰ ਰਹੇ ਹਾਂ ਵੀ ਜਾਓ ਜੀ। ਮਤਲਬ ਜਦੋਂ ਪਹਿਲਾਂ ਤਾਂ ਜੀ ਦੋ ਦੋ ਚਾਰ ਚਾਰ ਮੁੰਡੇ ਹੁੰਦੇ ਸੀ, ਇੱਕ ਬਾਹਰ ਚਲਿਆ ਗਿਆ, ਕੋਈ ਇੱਧਰ ਖੇਤੀ ਕਰਦਾ, ਉਦੋਂ ਬਾਹਰੋਂ ਪੈਸੇ ਵੀ ਆਉਂਦੇ ਸੀ। ਆਲਾ ਕਹਿੰਦਾ ਸੀ ਇੰਗਲੈਂਡੀਆਂ ਨੇ ਚੁਬਾਰਾ ਪਾ ਲਿਆ ਓਏ, ਇੰਗਲੈਂਡੀਆਂ ਨੇ ਆ ਨਾਲ ਵਾਲਾ ਖਰੀਦ ਲਿਆ। ਹੁਣ ਕੀ ਆ? ਹੁਣ ਕਹਿੰਦੇ ਨੇ ਬਾਪੂ ਵੇਚ, ਆ ਜਾ ਇੱਥੇ। ਜੇ ਆਲਾ ਕਹਿੰਦਾ ਨਹੀਂ ਮੈਂ ਨਹੀਂ ਵੇਚਣੀ, ਅਸੀਂ ਸਾਨੂੰ ਕਿਹੜਾ ਠੇਕਾ ਦਊ ਇੱਥੇ, ਵੇਚ ਕੇ ਆ ਜਾ। ਹੁਣ ਤਾਂ ਚੱਲ ਰਿਹਾ ਸਾਰਾ ਕੁਝ, ਜਿਹਦਾ ਮਤਲਬ ਪੰਜਾਬ ਜਿਹੜਾ ਕਿਹਾ ਇਹ ਜਾਂਦਾ ਵੀ ਸਭ ਤੋਂ ਵਧੀਆ ਧਰਤੀ ਆ, ਇੱਥੋਂ ਦਾ ਮਾਹੌਲ ਜੋ ਸਾਰੀ ਸਿਚੁਏਸ਼ਨ ਆ, ਲੋਕਾਂ ਦਾ ਇੱਥੇ ਰਹਿਣ ਨੂੰ ਜੀ ਨਹੀਂ ਕਰਦਾ। ਉਹਦੇ ਵਿੱਚੋਂ ਫਿਰ ਇਹ ਨਸ਼ੇ ਨੇ ਜਿਹੜੇ, ਇਹ ਵੀ ਫਰਸਟ੍ਰੇਸ਼ਨ ਆ ਨਾ ਜੀ ਇੱਕ। ਪਹਿਲਾਂ ਤਾਂ ਇਹ ਕਹਿੰਦੇ ਹੁੰਦੇ ਸੀ ਖਾਦਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ, ਇੱਕ ਹੋਰ ਹਾਲਤ ਸੀ। ਹੁਣ ਯਾਰ ਜ਼ਿੰਦਗੀ ਜਿਉਣ ਦੀ ਚਾਹ ਨਾ ਰਿਹਾ ਹੋਵੇ, ਉਹਦੇ ਵਿੱਚੋਂ ਬੁਰੀਆਂ ਲਾਮਤਾਂ ਨੇ ਜਿਹੜਾ ਉਹ ਲੈਂਦੀਆਂ ਨੇ। ਚਾਹ ਜਗਾਓ ਨਾ ਜੀ ਤੁਸੀਂ ਲੋਕਾਂ ਦਾ, ਲੋਕਾਂ ਨੂੰ ਸੁਪਨੇ ਲੈਣ ਦਿਓ, ਸੁਪਨੇ ਜਗਾਓ ਤੇ ਸੁਪਨੇ ਪੂਰੇ ਕਰੋ। ਸੁਪਨੇ ਲੈਣੇ ਚਾਹੀਦੇ ਨੇ, ਸੁਪਨੇ ਬਿਨਾਂ ਜ਼ਿੰਦਗੀ ਕੀ ਹੁੰਦੀ ਹੈ? ਸੁਪਨੇ ਮਾਰੇ ਹੋਏ ਨੇ, ਜਿਹਦੇ ਕਰਕੇ ਪੰਜਾਬ ਦੀ ਇਹ ਹਾਲਤ ਬਣ ਰਹੀ ਹੈ। ਇਹ ਸਹੀ ਰਾਹ ਪੈਣ ਦੀ ਥਾਂ ਇਹ ਡਾਂਗ ਦੇ ਨਾਲ, ਗੋਲੀਆਂ ਦੇ ਨਾਲ ਇਸ ਤਰ੍ਹਾਂ ਚੁੱਪ ਕਰਾ ਰਹੇ ਨੇ। ਤੁਸੀਂ ਦੇਖੀ ਆ ਕਿਸਾਨ ਅੰਦੋਲਨ ਨਾਲ ਕੀ ਕੀਤੀ ਇਹਨਾਂ ਨੇ।